हमने मेहंदी लगवाई, अब चूड़ियों की खरीदारी, नेकलेस वगैरह। इस दिन हम खूब पूरी शौक से सारी खरीदारी करते हैं।
ਪਹਿਲਾਂ ਅਸੀਂ ਸੂਟ ਖਰੀਦਦੇ ਹੈਗੇ, ਫਿਰ ਉਹ ਸਟਿਚ ਕਰਵਾ ਕੇ then ਉਹਦੇ ਨਾਲ ਮੈਚਿੰਗ ਅਸੀਂ ਸੈੱਟ ਖਰੀਦਦੇ ਹਾਂ, ਹੈ ਨਾ, ਅਤੇ ਫਿਰ ਈਅਰਿੰਗ, ਬੈਂਗਲ, ਸਾਰਾ ਕੁਛ ਇਹ ਸਾਰਾ ਪਰਚੇਸ ਕਰਦੇ ਆਗੇ ਅਤੇ ਬਹੁਤ ਫਿਰ ਸੋਹਣੀਆਂ ਸੋਹਣੀਆਂ ਚੀਜ਼ਾਂ ਦੇਖਣ ਨੂੰ ਵੀ ਮਿਲਦੀਆਂ ਹੈਗੀਆਂ ਅਤੇ ਪਸੰਦ ਕਰੀਦੀਆਂ।
ਆਹ ਦੇਖੋ, ਆਹ ਵੀ ਪੁਰਾਣੀ ਬਣਾਵਟ ਦਾ ਬਣਿਆ ਹੋਇਆ ਵੀ ਹਾਂ, ਠੀਕ ਹੈ। ਇਹ ਜਿਵੇਂ ਰਾਜੇ ਮਹਾਰਾਜੇ ਮਹਾਰਾਣੀਆਂ ਦੇ ਵਿੱਚ ਦੇਖਦੀਆਂ ਸੀ, ਠੀਕ ਹੈ, ਇਹ ਵੀ ਪੁਰਾਣੇ ਉਹਦੇ ਲੁੱਕ ਚ ਆਉਣ ਲੱਗ ਗਿਆ। ਆਹ ਜਵੈਲਰੀ ਹੈ। ਇਹ ਜਿਵੇਂ ਪਹਿਲਾਂ ਇਹ ਚੂੜੇ ਸੈੱਟ ਜਿਵੇਂ ਰਜਵਾੜੀ ਮਹਾਰਾਜੇ ਮਹਾਰਾਣੀਆਂ ਦੇ ਪਾਇਆ ਹੁੰਦਾ ਸੀ, ਉਹ ਲੁੱਕ ਸਾਡੇ ਕੋਲ ਸਾਰੀ ਦੁਬਾਰਾ ਵਾਪਸ ਆ ਗਈ।
ਸੁਹਾਗਣਾਂ ਦਾ ਤਿਉਹਾਰ ਕਰਵਾ ਚੌਥ ਨੂੰ ਲੈ ਕੇ ਔਰਤਾਂ ਵਿੱਚ ਬੜਾ ਉਤਸ਼ਾਹ ਦੇਖਣ ਨੂੰ ਮਿਲਦਾ ਹੈ ਤੇ ਅੱਜ ਬਾਜ਼ਾਰਾਂ ਵਿੱਚ ਆ ਜਿਹੜੀ ਰੌਣਕ ਹੈ ਉਹ ਵੀ ਦੇਖਣ ਨੂੰ ਮਿਲ ਰਹੀ ਹੈ। ਖਾਸ ਕਰ ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ ਦੇ ਧੋਬੀ ਬਾਜ਼ਾਰ 'ਚ ਵੱਖਰੀ ਰੌਣਕ ਹੈ ਜਿਹੜੀ ਕਰਵਾ ਚੌਥ ਨੂੰ ਲੈ ਕੇ ਵੇਖਣ ਨੂੰ ਮਿਲ ਰਹੀ ਹੈ। ਵੱਖ-ਵੱਖ ਬਾਜ਼ਾਰਾਂ ਦੀ ਦੁਕਾਨਾਂ ਤੇ ਦੇਖੀਏ ਤਾਂ ਭੀੜ ਆ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਔਰਤਾਂ ਨੇ ਜਿਹੜੀਆਂ ਕਰਵਾ ਚੌਥ ਦੀ ਤਿਆਰੀ ਪੂਰੇ ਜ਼ੋਰ ਸ਼ੋਰ ਨਾਲ ਕਰ ਰਹੀਆਂ ਨੇ, ਕਿਉਂਕਿ ਕਰਵਾ ਚੌਥ ਬੜਾ ਹੀ ਇਹਨਾਂ ਦਾ ਉਤਸ਼ਾਹ ਨਾਲ ਮਨਾਇਆ ਜਾਂਦਾ। ਮੈਮ, ਕੀ ਕਹਿਣਾ ਚਾਹੋਗੇ, ਕਰਵਾ ਚੌਥ ਆ ਰਿਹਾ ਹੈ, ਕਿਸ ਤਰ੍ਹਾਂ ਦੀ ਤਿਆਰੀ ਕਰ ਰਹੇ ਹੈਗੇ ਹੋ ਕਰਵਾ ਚੌਥ ਦੀ? ਪਹਿਲਾਂ ਉਤਸ਼ਾਹ ਕਿਸ ਤਰ੍ਹਾਂ ਦਾ, ਮਨ 'ਚ ਚਾਅ ਕਿਸ ਤਰ੍ਹਾਂ ਦਾ ਹੈਗਾ?
उत्साह तो देखो, साल बाद त्योहार आता है, लेडीज का ये सबसे बड़ा त्योहार माना जाता है, है भी। हमने मेहंदी लगवाई, अब चूड़ियों की खरीदारी, नेकलेस वगैरह। इस दिन हम खूब पूरी शौक से सारी खरीदारी करते हैं। आप देख ही रहो, इस टाइम हम जयपुर ज्वेलर वालों के खड़े हैं। इनके बहुत ज़्यादा वैरायटी होती है। हर बार हम यहीं से लेके जाते हैं, चाहे हमारे पास कितना भी पड़ा हो पुराना, लेकिन करवा चौथ पे हमें न्यू लेना ही लेना होता है। सभी लेडीज़ की ये चाह होती है कि करवा चौथ हमारा मंगलमय निकले, हमारे हस्बैंड की उम्र लंबी हो। इसी उत्साह के साथ हम यहाँ पे आते हैं हर साल।
क्या क्या खरीदारी क्या की है और क्या कर रहे हो आज?
हमने आज लिया, यहाँ पे नेकलेस लिया, एक तो चोकर लिया, बैंगल्स ली, अंगूठी ली और अब क्लचर वगैरह देख लिया, नेल पॉलिश, जो भी सुहाग की निशानी होती है। दूसरी बात, आजकल गोल्ड के रेट इतने बढ़ चुके हैं, तो ये होता वो तो पहनने के आजकल टाइम ही नहीं है। तो यहाँ पे ऐसा सामान मिलता है भी, मतलब को जो बता ही नहीं सकता ये गोल्ड है जहाँ।
बोलते हैं, सोने से कम नहीं, खो जाए तो गम नहीं।
खो जाए तो गम नहीं, सोने से कम नहीं, खो जाए तो कोई गम नहीं।
वो ले रहे।
हाँ।
ਬਿਲਕੁਲ ਸੋਨੇ ਦੀ ਤਰ੍ਹਾਂ ਲੱਗਦੇ ਨੇ ਜਿਸ ਤਰ੍ਹਾਂ ਗਹਿਣੇ ਕਾਫੀ।
बिल्कुल, बिल्कुल, मैंने भी पहले भी लेते हैं, इस बार तो बहुत वैरायटी आई हुई है उनके पास, इसलिए जयपुर ज्वेलर वालों का तो नाम ही आप सभी को पता ही है।
ਮੈਮ, ਕਰਵਾ ਚੌਥ ਆ ਰਿਹਾ, ਕਿਸ ਤਰ੍ਹਾਂ ਦੀ ਤਿਆਰੀ ਕਰ ਰਹੇ ਹੈਗੇ ਹੋ? ਅੱਜ ਸ਼ਾਪਿੰਗ ਵੀ ਕਰ ਰਹੇ ਹੋ। ਸਭ ਤੋਂ ਪਹਿਲਾਂ ਉਤਸ਼ਾਹ ਕਿਸ ਤਰ੍ਹਾਂ ਦਾ ਮਨ 'ਚ, ਸਾਲ ਬਾਅਦ ਤਿਉਹਾਰ ਆਉਂਦਾ, ਪਤੀ ਲਈ ਵਰਤ ਰੱਖਦੇ ਹੈਗੇ ਹੋ, ਉਤਸ਼ਾਹ ਕਿਸ ਤਰ੍ਹਾਂ ਦਾ ਮਨ 'ਚ ਹੈਗਾ?
ਬਹੁਤ ਵਧੀਆ ਲੱਗਦਾ ਜੀ, ਸਾਲ ਬਾਅਦ ਵਧੀਆ, ਮਤਲਬ ਇਹ ਮੋਹ ਪਿਆਰ ਦਾ ਪ੍ਰਤੀਕ ਹੈ ਹਨਾ ਪਤੀ ਲਈ ਹਨਾ, ਤੇ ਬਹੁਤ ਵਧੀਆ ਲੱਗਦਾ ਵੀ ਸਪੈਸ਼ਲ ਜਿਹਾ ਇੱਕ ਦਿਨ ਆਪਾਂ ਸਪੈਸ਼ਲ ਜਿਹਾ ਤਿਆਰ ਹੁੰਦੇ ਆ ਹਨਾ, ਤੇ ਬਹੁਤ ਅੱਛਾ ਫੀਲ ਹੁੰਦਾ ਹੈਗਾ ਤੇ ਵਧੀਆ ਸ਼ਾਪਿੰਗ ਕਰਕੇ ਵੀ ਵਧੀਆ ਬਹੁਤ ਮਜ਼ਾ ਆਉਂਦਾ ਹੈਗਾ। ਹਾਂਜੀ।
ਕੀ ਕੀ ਖਰੀਦਿਆ ਫਿਰ ਪਹਿਲਾਂ? ਸ਼ਾਇਦ ਸ਼ੁਰੂ ਕਰਦੇ ਹੋ ਸ਼ਾਇਦ ਕੱਪੜਿਆਂ ਤੋਂ, ਸੂਟ ਪਹਿਲਾਂ, ਸੂਟ ਕਾਫੀ ਦਿਨ ਪਹਿਲਾਂ ਖਰੀਦ ਲੈਂਦੇ ਹੋ, ਫਿਰ ਮਹਿੰਦੀ, ਫਿਰ ਜਵੈਲਰੀ।
ਹਾਂਜੀ, ਪਹਿਲਾਂ ਅਸੀਂ ਸੂਟ ਖਰੀਦੇ ਹੈਗੇ, ਫਿਰ ਉਹ ਸਟਿਚ ਕਰਵਾ ਕੇ then ਉਹਦੇ ਨਾਲ ਮੈਚਿੰਗ ਸੈੱਟ ਖਰੀਦਦੇ ਹਾਂ ਹਨਾ, ਤੇ ਫਿਰ ਈਅਰਿੰਗ, ਬੈਂਗਲ ਸਾਰਾ ਕੁਛ ਇਹ ਸਾਰਾ ਪਰਚੇਸ ਕਰਦੇ ਆਂਗੇ ਤੇ ਬਹੁਤ ਫਿਰ ਸੋਹਣੀਆਂ ਸੋਹਣੀਆਂ ਚੀਜ਼ਾਂ ਦੇਖਣ ਨੂੰ ਵੀ ਮਿਲਦੀਆਂ ਹੈਗੀਆਂ ਤੇ ਪਸੰਦ ਕਰੀਦੀਆਂ।
ਘਰੇ ਕਹਿੰਦੇ ਨਹੀਂ ਖਰਚਾ ਬਹੁਤ ਹੁੰਦਾ, ਜੇਬ ਵੀ ਹਲਕੀ ਹੁੰਦੀ ਹੈ ਕਿਤੇ ਨਾ ਕਿਤੇ?
ਨਹੀਂ ਜੀ, ਬਹੁਤ ਮੇਰੇ ਪੇਰੈਂਟਸ ਮੇਰੇ ਬਹੁਤ ਸਪੋਰਟਿਵ ਆ ਨਾ, ਤੇ ਉਹ ਤਾਂ ਕਹਿੰਦੇ ਵੀ ਜਿਹੜਾ ਤੁਹਾਨੂੰ ਪਸੰਦ ਆ ਉਹ ਚੀਜ਼ ਲਓ, ਜਿਹੜੀ ਚੀਜ਼ ਦਿਲ ਕਰਦਾ ਉਹ ਲਓ, ਮਤਲਬ ਦਿਲੋਂ ਮਤਲਬ ਕਹਿੰਦੇ ਹੈ।
ਫਿਰ ਕੱਲ ਕਿਸ ਤਰ੍ਹਾਂ ਦੀ ਤਿਆਰੀ ਹੈ? ਕੱਲ ਜਿਸ ਤਰ੍ਹਾਂ ਪ੍ਰੋਗਰਾਮ ਹੋਣਾ ਹੈ, ਕਿਸ ਤਰ੍ਹਾਂ ਦੋਸਤਾਂ ਨਾਲ ਰਲ ਕੇ ਜਾਂ ਸਹੇਲੀਆਂ ਨਾਲ ਰਲ ਕੇ ਮਨਾਓਗੇ?
ਹਾਂਜੀ, ਅਸੀਂ ਇਹ ਮਤਲਬ ਪਰਿਵਾਰਿਕ ਹੀ ਹੁੰਦੇ ਹੈਗੇ, ਸਾਡੇ ਨਾਲ ਮਤਲਬ ਨੇਬਰ ਹੁੰਦੇ ਹੈਗੇ ਆ ਤੇ ਮਤਲਬ ਅਸੀਂ ਸਾਰੇ ਰਲ ਮਿਲ ਕੇ ਕਰਦੇ ਹੈਗੇ ਆ। ਹਾਂਜੀ।
ਬਿਲਕੁਲ, ਸਾਰੀਆਂ ਸਹੇਲੀਆਂ ਨੇ ਕਹਿੰਦੇ ਰਲ ਕੇ ਮਨਾਉਂਦੇ ਨੇ। ਇਸ ਵਾਰ ਜਵੈਲਰੀ ਵੀ ਹੈ ਜਿਹੜੀ ਉਹ ਖਾਸ ਤੁਹਾਨੂੰ ਦਿਖਾਉਣੇ ਆ ਵੀ ਜਵੈਲਰੀ ਇਸ ਵਾਰ ਜਿਹੜੀ ਖਾਸ ਲਿਆਂਦੀ ਗਈ ਹੈ, ਕਿਉਂਕਿ ਸਮਾਂ ਬਦਲਣ ਦੇ ਨਾਲ ਨਾਲ ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਆ ਜਿਹੜੇ ਉਹ ਚੇਂਜ ਹੁੰਦੇ ਨੇ। ਹਰ ਸਾਲ ਨਵੀਂ ਜਵੈਲਰੀ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਹੈਗੀ ਹੈ। ਪੂਰੀ ਗੱਲਬਾਤ ਕਰਾਂਗੇ। ਇਸ ਵਾਰ ਕੀ ਖਾਸ ਲੈ ਕੇ ਆਏ ਹੋ? ਕਹਿੰਦੇ ਜਦੋਂ ਕਰਵਾ ਚੌਥ ਆਉਂਦਾ ਹੈ, ਤਾਂ ਲੇਡੀ ਨੇ ਹਰ ਵਾਰ ਨਵਾਂ ਉਤਸ਼ਾਹ ਹੁੰਦਾ ਉਹਨਾਂ ਨੂੰ ਤੇ ਨਵੀਂ ਚੀਜ਼, ਕਹਿੰਦੇ ਵੀ ਨਵੀਂ ਚੀਜ਼ ਹੋਵੇ।
ਜਿਹੜੀ ਤੁਹਾਡੀ ਉਸ ਨਵੇਂ ਵਾਲੀ ਗੱਲ ਹੈ ਨਾ, ਉਹ ਜਿਹੜਾ ਪੁਰਾਣਾ ਸਮਾਂ ਚੱਲਦਾ ਸੀ, ਉਹ ਹੁਣ ਦੁਬਾਰਾ ਆ ਰਿਹਾ, ਇਹੀ ਨਵੀਂ ਚੀਜ਼ ਹੈ। ਜਿਵੇਂ ਕਿ ਆਪਣੇ ਵਿਰਾਸਤ ਮੇਲਾ ਲੱਗਦਾ ਹੈ, ਠੀਕ ਹੈ, ਉਹਦੇ ਚ ਆਪਾਂ ਆਪਣਾ ਪੁਰਾਣਾ ਸੱਭਿਆਚਾਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਵਿਰਸਾ ਦਿਖਾਉਂਦੇ ਆ। ਫਰਜ਼ ਕਰੋ ਜਿਵੇਂ ਆਹ ਮਿਰਰ ਹੈ, ਆਹ ਦੇਖੋ, ਆਹ ਵੀ ਪੁਰਾਣੀ ਬਣਾਵਟ ਦਾ ਬਣਿਆ ਹੋਇਆ ਹੈ ਵੀ ਹਾਂ, ਠੀਕ ਹੈ, ਇਹ ਜਿਵੇਂ ਰਾਜੇ ਮਹਾਰਾਜੇ ਮਹਾਰਾਣੀਆਂ ਦੇ ਵਿੱਚ ਦੇਖਦੀਆਂ ਸੀ, ਠੀਕ ਹੈ, ਇਹ ਵੀ ਪੁਰਾਣੇ ਉਹਦੇ ਲੁੱਕ ਚ ਆਉਣ ਲੱਗ ਗਿਆ। ਹੁਣ ਜਵੈਲਰੀ ਹੈ, ਹੈਰੀਟੇਜ ਹੈ। ਦੇਖੋ, ਇਹ ਜਿਵੇਂ ਪਹਿਲਾਂ ਇਹ ਚੂੜੇ ਸੈੱਟ ਜਿਵੇਂ ਰਜਵਾੜੀ ਮਹਾਰਾਜੇ ਮਹਾਰਾਣੀਆਂ ਦੇ ਪਾਇਆ ਹੁੰਦਾ ਸੀ, ਉਹ ਲੁੱਕ ਸਾਡੇ ਕੋਲ ਸਾਰੀ ਦੁਬਾਰਾ ਵਾਪਸ ਆ ਗਈ। ਹੁਣ ਇਹ ਚੀਜ਼ ਜਿਹੜੀ ਹੈ ਮੇਨ ਕਸਟਮਰ ਦੀ ਪਹਿਲੀ ਪਸੰਦ ਹੈ। ਇਸੇ ਤਰ੍ਹਾਂ ਇਹਦੇ ਵਿੱਚ ਸਾਹਮਣੇ ਦੇਖੋ ਸਾਰੀ ਵੈਰਾਈਟੀ ਜਿੰਨੇ ਵੀ ਆ, ਸਾਰੇ ਨੈਕਲਸ ਲੱਗੇ ਆ। ਇਹਨੂੰ ਹੈਰੀਟੇਜ ਜਵੈਲਰੀ ਦਾ ਨਾਮ ਦਿੱਤਾ ਗਿਆ। ਤੇ ਸਾਡੇ ਕੋਲੇ ਹੁਣ ਤੁਸੀਂ ਦੇਖੋ ਵੀ ਗੋਲਡ ਬਹੁਤ ਮਹਿੰਗਾ ਹੋ ਗਿਆ, 1.25 ਲੱਖ ਦੇ ਨੇੜੇ ਹੋ ਗਿਆ, ਠੀਕ ਹੈ, ਪਰ ਆਰਟੀਫਿਸ਼ੀਅਲ ਇੰਨਾ ਕੁ ਵਧੀਆ ਹੈ, ਤੁਸੀਂ ਰਫ ਯੂਜ਼ ਕਰ ਲਓ, ਪਾਣੀ ਲਗਾਓ, ਸਾਬਣ ਲਗਾਓ।
ਬਾਕੀ ਗੁੰਮ ਜੇ ਤਾਂ ਵੀ ਸੌਖਾ ਹੈ, ਘਰੇ ਘਰੇ ਝਗੜਾ ਨਹੀਂ ਹੁੰਦਾ। ਕਹਿੰਦੇ ਜੇ ਕੋਕਾ ਵੀ ਗੁਮਾ ਜੇ, ਕੋਕਾ ਵੀ ਕਹਿੰਦੇ 10,000 ਰੁਪਏ ਦਾ ਹੁੰਦਾ।
ਸਹੀ ਹੈ, ਸਹੀ ਹੈ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਇੱਕ ਅੱਜ ਕੱਲ੍ਹ ਮਾਹੌਲ ਵੀ ਖਰਾਬ ਹੈ ਤੇ ਲੋਕ ਥੋੜ੍ਹਾ ਜਿਹਾ ਚੋਰੀ ਉਹ ਤੋਂ ਡਰਦੇ ਹੈ।
ਚੇਨ ਸਨੈਚਿੰਗ ਵਗੈਰਾ ਬਹੁਤ ਜ਼ਿਆਦਾ ਹੋ ਰਹੀ ਹੈ। ਅੱਛਾ, ਇਸ ਕਰਕੇ ਵੀ ਇਸ ਚੀਜ਼ ਦਾ ਇੱਕ ਤੁਸੀਂ ਗੋਲਡ ਦਾ ਇੱਕ ਸੈੱਟ ਲਿਆਓਗੇ, 5-4 ਲੱਖ ਰੁਪਏ ਲੱਗ ਜਾਂਦਾ। ਤੁਸੀਂ ਇਹਦੇ ਚ 5-4 ਹਜ਼ਾਰ ਰੁਪਏ ਚ ਕਈ ਵੈਰਾਈਟੀਆਂ ਬਣਾ ਲਓਗੇ, ਬਦਲ ਬਦਲ ਕੇ ਪਾ ਸਕਦੇ।
ਤਾਂ ਹੀ ਇਸ ਵਾਰ ਜਵੈਲਰੀ ਦੀਆਂ ਦੁਕਾਨਾਂ ਤੇ ਕਹਿੰਦੇ ਰਸ਼ ਬਹੁਤ ਆ। ਮੈਂ ਬਠਿੰਡਾ ਦੇ ਧੋਬੀ ਬਾਜ਼ਾਰ ਚ ਆਇਆ, ਤੁਹਾਡੀ ਆਇਆ ਤੇ ਕਹਿੰਦੇ ਰਸ਼ ਬਹੁਤ ਹੈ ਜਵੈਲਰੀ ਦੇ। ਕਾਰਨ ਸੋਨਾ ਮਹਿੰਗਾ ਹੋਣ ਦਾ ਹੀ ਕਾਰਨ ਹੈ?
ਇਹ ਵੀ ਹੈ, ਪੂਰੀਆਂ ਰੌਣਕਾਂ ਲੱਗੀਆਂ ਬਾਜ਼ਾਰ ਦੇ ਵਿੱਚ ਤੇ ਸੋਨੇ ਵਾਲੇ ਦੁਕਾਨਾਂ ਤੇ ਵੀ ਹੈ, ਪਰ ਜਿਹੜੇ ਸੋਨੇ ਵਾਲਾ ਲੈਣ ਵਾਲੇ ਆ ਉਹ ਵੀ ਘੱਟ ਨਹੀਂ ਹੈਗੇ, ਪਰ ਉਹ ਹੈ ਵੀ ਜਿਹੜੇ ਹਰ ਇੱਕ ਬੰਦਾ ਉਹਨੂੰ ਅਫੋਰਡ ਨਹੀਂ ਕਰ ਸਕਦਾ।
ਬਿਲਕੁਲ, ਜਿੱਥੇ ਔਰਤਾਂ ਵਿੱਚ ਇਸ ਵਾਰ ਕਰਵਾ ਚੌਥ ਨੂੰ ਲੈ ਕੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਉੱਥੇ ਹੀ ਸੋਨੇ ਦੇ ਵਧੇ ਭਾਅ ਨੇ ਕਿਤੇ ਨਾ ਕਿਤੇ ਕਰਵਾ ਚੌਥ ਨੂੰ ਵੀ ਫਿੱਕਾ ਰੱਖਿਆ, ਜਾਂ ਕਿਹਾ ਜਾ ਸਕਦਾ ਹੈ ਕਿ ਸੋਨਾ ਲੋਕ ਨੇ ਜਿਹੜੇ ਇਸ ਵਾਰ ਨਹੀਂ ਖਰੀਦ ਰਹੇ, ਉੱਥੇ ਹੀ ਜਵੈਲਰੀ ਹੈ ਜਿਹੜੀ ਆਪ ਕਿਹਾ ਜਾ ਜਵੈਲਰੀ ਵੱਲ ਲੋਕਾਂ ਦਾ ਵੱਧ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ। ਮਨੀਸ਼ ਗਰਗ, PTC news, Bathinda.